ਭਾਈ ਬਲਵਿੰਦਰ ਸਿੰਘ ਦੇ ਕਤਲ ਨੂੰ ਲੈ ਕੇ ਸਿੱਖ ਜਥੇਬੰਦੀਆਂ ਐਸਐਸਪੀ ਬਟਾਲਾ ਨੂੰ ਮਿਲਿਆ ਅਤੇ ਕਿਹਾ ਕਿ ਦਮਦਮੀ ਟਕਸਾਲ ਦੇ ਤੇਰ੍ਹਵੇਂ ਮੁਖੀ ਸੰਤ ਕਰਤਾਰ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਭਤੀਜੇ ਅਤੇ ਸੰਤ ਸਮਾਜ ਦੇ ਮੁੱਖ ਬੁਲਾਰੇ ਭਾਈ ਬਲਵਿੰਦਰ ਸਿੰਘ ਖਾਲਸਾ ਦਾ ਬਟਾਲਾ ਪੁਲਿਸ ਅਧੀਨ ਪੈਂਦੇ ਕਸਬਾ ਘੁਮਾਣ ਦੇ ਨਜ਼ਦੀਕ ਗੁਰਦੁਆਰਾ ਗੁਰੂ ਅਮਰਦਾਸ ਸਾਹਿਬ ਜੀ ਅਠਵਾਲ ਪੁਲ ਤੇ ਬੀਤੇ ਕੁਝ ਦਿਨ ਪਹਿਲਾਂ ਭਾਈ ਬਲਵਿੰਦਰ ਸਿੰਘ ਕੋਲ ਰਹਿੰਦੇ ਕਸਬਾ ਕਾਦੀਆਂ ਦੇ ਸਲਾਹਪੁਰ ਪਿੰਡ ਦੇ ਨੌਜਵਾਨ ਨਾਲ ਰਹਿੰਦੇ ਬਾਈ ਸਾਲਾ ਨੌਜਵਾਨ ਰਮਨਜੀਤ ਸਿੰਘ ਨੇ ਹੀ ਕਤਲ ਕਰ ਦਿੱਤਾ ਸੀ।
ਬਾਬਾ ਬਲਵਿੰਦਰ ਸਿੰਘ ਜੀ ਦਮਦਮੀ ਟਕਸਾਲ ਦੇ ਸਿੰਘ ਸਨ, ਯੋਧੇ ਵੀ ਸਨ ਤੇ ਬੜੀ ਵੱਡੀ ਸਿੱਖ ਕੌਮ ਨੂੰ ਦੇਣ ਵੀ ਹੈ ਉਹਨਾਂ ਦੀ, ਕਿਉਂਕਿ ਸਾਰੇ ਪਰਿਵਾਰ ਦੀ ਪਿੱਛਾ ਪਿਛੋਕੜ ਆਪਾਂ ਉਹਨਾਂ ਦਾ ਇਤਿਹਾਸ ਪੜ੍ਹੀਏ ਤੇ ਸੰਤ ਗਿਆਨੀ ਕਰਤਾਰ ਸਿੰਘ ਹੋਣਾਂ ਦੀ ਵੀ ਬੜੀ ਵੱਡੀ ਕੁਰਬਾਨੀ ਸੀ। ਉਹਨਾਂ ਦੇ ਭਤੀਜੇ ਸਨ ਬਾਬਾ ਬਲਵਿੰਦਰ ਸਿੰਘ ਜੀ, ਜਿਹੜੇ ਅਠਵਾਲ ਨਗਰ ਵਿੱਚ ਆਣ ਕੇ ਸਿੱਖੀ ਦਾ ਪ੍ਰਚਾਰ ਪ੍ਰਸਾਰ ਕਰ ਰਹੇ ਸਨ। ਕਿਸੇ ਦੁਸ਼ਟ ਨੇ ਉਹਨਾਂ ਦਾ ਕਤਲ ਕਰ ਦਿੱਤਾ ਸੀ ਤੇ ਦੋਸ਼ੀ ਜਿਹੜਾ ਕਾਤਲ ਸੀ ਆ, ਉਹ ਅਜੇ ਤੱਕ ਫੜਿਆ ਨਹੀਂ ਸੀ ਗਿਆ। ਐ ਸਿੱਖ ਜਥੇਬੰਦੀਆਂ ਦੇ ਅੰਦਰ ਰੋਸ ਸੀ, ਸੰਗਤਾਂ ਦੇ ਅੰਦਰ ਰੋਸ ਸੀ ਕਿ ਪ੍ਰਸ਼ਾਸਨ ਕੋਈ ਕਾਰਵਾਈ ਨਹੀਂ ਕਰ ਰਿਹਾ। ਪਰ ਜਦੋਂ ਅਸੀਂ ਐਸਐਸਪੀ ਬਟਾਲੇ ਨੂੰ ਆਣ ਕੇ ਮਿਲੇ ਆ ਤੇ ਇਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਅਸੀਂ ਸਾਰੀਆਂ ਟੀਮਾਂ ਟੋਟਲ ਸੀਆਈਏ ਦੀਆਂ ਜਿਹੜੀਆਂ ਲਾਈਆਂ ਹੋਈਆਂ ਨੇ, ਉਹ ਸਾਰੀਆਂ ਥਾਵਾਂ ਤੇ ਰੇਡ ਵੀ ਕਰ ਰਹੀਆਂ ਜਿੱਥੇ ਜਿੱਥੇ ਪਤਾ ਲੱਗ ਰਿਹਾ ਹੈ। ਵਿਸ਼ਵਾਸ ਦਿਵਾਇਆ ਕਿ ਜਲਦੀ ਹੀ ਉਹਨੂੰ ਫੜ ਕੇ ਬਣਦੀਆਂ ਜਿਹੜੀਆਂ ਸਜ਼ਾਵਾਂ ਨੇ, ਉਹ ਜ਼ਰੂਰ ਅਦਾਲਤ ਵੱਲੋਂ ਵੀ ਮਿਲਣਗੀਆਂ ਤੇ ਪ੍ਰਸ਼ਾਸਨ ਵੱਲੋਂ ਵੀ ਮਿਲਣਗੀਆਂ। ਅਸੀਂ ਚਾਹੁੰਦੇ ਹਾਂ ਕਿ ਇਹ ਦੋਸ਼ੀ ਨੂੰ ਜਲਦੀ ਫੜ ਕੇ ਸਲਾਖਾਂ ਦੇ ਅੰਦਰ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਬੀਬੀ ਬੇਅੰਤ ਕੌਰ ਖਾਲਸਾ। ਸਾਡੇ ਬਹੁਤ ਹੀ ਸਤਿਕਾਰਯੋਗ ਸੰਤ ਬਾਬਾ ਬਲਵਿੰਦਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਦਮਦਮੀ ਟਕਸਾਲ ਦੇ ਤੇਰ੍ਹਵੇਂ ਮੁਖੀ ਸੰਤ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਸ਼ਾਂ ਦੇ ਭਤੀਜੇ ਸਨ। ਸ਼ਹੀਦ ਭਾਈ ਅਮਰੀਕ ਸਿੰਘ ਜੀ ਦੇ ਭਰਾਤਾ ਨੇ, ਜਿਨ੍ਹਾਂ ਦਾ ਭੇਦ ਭਰੇ ਹਾਲਾਤਾਂ ਦੇ ਵਿੱਚ ਅਠਵਾਲ ਪੁਲ, ਜਿੱਥੇ ਬਾਬਾ ਜੀ ਸੇਵਾ ਨਿਭਾ ਰਹੇ ਸੀ, ਗੁਰੂ ਅਮਰਦਾਸ ਮਹਾਰਾਜ ਜੀ ਦਾ ਅਸਥਾਨ ਹੈ, ਜਿੱਥੇ ਨਮਕ ਹਰਾਮੀ ਨੇ ਬਾਬਾ ਜੀ ਦੀ ਪਿੱਠ ਤੇ ਵਾਰ ਕਰਕੇ ਬਾਬਾ ਜੀ ਦਾ ਕਤਲ ਕਰ ਦਿੱਤਾ ਤੇ ਅੱਜ ਲਗਭਗ ਆਲਮੋਸਟ ਗਿਆਰਾਂ ਦਿਨ ਹੋ ਗਏ ਆ, ਅਜੇ ਅਜੇ ਤੱਕ ਉਹ ਪਾਪੀ ਫੜਿਆ ਨਹੀਂ ਗਿਆ। ਸਲਾਹਪੁਰ ਕਾਦੀਆਂ ਦੇ ਕੋਲ ਨਗਰ ਆ, ਜਿੱਥੇ ਦਾ ਉਹ ਦੁਸ਼ਟ ਰਹਿਣ ਵਾਲਾ ਸੀ। ਇਸ ਸਮੇਂ ਅਜੇ ਕਾਬੂ ਨਹੀਂ ਆਇਆ, ਜਿਹਦੇ ਰਿਗਾਰਡਿੰਗ ਅਸੀਂ ਐਸਐਸਪੀ ਬਟਾਲਾ ਨੂੰ ਅੱਜ ਮਿਲਣ ਆਏ ਸੀਗੇ। ਐਸਐਸਪੀ ਬਟਾਲਾ ਉਹਨਾਂ ਨੇ ਸਾਨੂੰ ਜੋ ਇਨਫੋਰਮੇਸ਼ਨ ਦਿੱਤੀ ਹੈ ਵੀ ਉਹਨਾਂ ਦੀ ਜਿਹੜੀਆਂ ਟੀਮ ਨੇ ਉਹ ਵਰਕ ਕਰ ਰਹੀਆਂ ਇਸ ਸਾਰੇ ਮੁੱਦੇ ਦੇ ਉੱਤੇ, ਇਸ ਸਾਰੇ ਮਸਲੇ ਦੇ ਉੱਤੇ ਸਾਰੇ ਰਲ ਮਿਲ ਕੇ ਕੰਮ ਕਰ ਰਹੇ ਨੇ।
ਤੇ ਹੁਣ ਅਸੀਂ ਇੱਥੋਂ ਤੇ ਵਾਪਸ ਚੱਲ ਚੱਲੇ ਆ, ਪਰ ਚੁੱਪ ਕਰਕੇ ਅਜੇ ਅਸੀਂ ਬੈਠਣ ਵਾਲੇ ਨਹੀਂ ਆ। ਜਿੰਨਾ ਚਿਰ ਉਹ ਕਾਤਲ ਨਹੀਂ ਫੜਿਆ ਜਾਂਦਾ, ਉਨਾ ਚਿਰ ਅਸੀਂ ਵੀ ਸਰਗਰਮ ਹੀ ਰਵਾਂਗੇ। ਅਸੀਂ ਬਾਬਾ ਜੀ ਦੇ ਕਾਤਲ ਨੂੰ ਸਜ਼ਾ ਦਵਾ ਕੇ ਹੀ ਹਟਾਂਗੇ। ਤੇ ਅਸੀਂ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਕਰਦੇ ਹਾਂ, ਅਸੀਂ ਆਪਣੇ ਪੇਜ ਤੋਂ, ਢਾਡੀ ਬੇਅੰਤ ਕੌਰ ਖਾਲਸਾ ਦੇ ਪੇਜ ਤੋਂ ਇੱਕ ਪੋਸਟ ਅਪਲੋਡ ਕੀਤੀ ਹੈ ਵੀ ਜਿਹੜਾ ਵੀ ਉਸ ਪਾਪੀ ਦਾ ਪਤਾ ਦੱਸੇਗਾ, ਐਡਰੈਸ ਦੱਸੇਗਾ, ਅਸੀਂ ਪੰਜਾਹ ਹਜ਼ਾਰ ਰੁਪਇਆ ਇਨਾਮ ਰੱਖਿਆ ਹੋਇਆ ਹੈ ਤੇ ਜਿਹੜਾ ਇਨਫੋਰਮੇਸ਼ਨ ਦੇਵੇਗਾ ਉਹਦੀ ਜਾਣਕਾਰੀ ਅਸੀਂ ਗੁਪਤ ਰੱਖਾਂਗੇ। ਸੋ ਇਸ ਵੀਡੀਓ ਨੂੰ ਵੀ ਆਪ ਜੀ ਨੇ ਸ਼ੇਅਰ ਕਰਨਾ ਹੈ, ਗਰੁੱਪਾਂ ਵਿੱਚ ਵੀ ਪਾਉਣਾ ਹੈ ਤਾਂ ਜੋ ਪਾਪੀ ਫੜਿਆ ਜਾ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।